ਬੀਤੇ ਦਿਨੀ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਓਵਰਲੋਡ ਬੱਸ ਦੀ ਵੀਡੀਓ ਵਾਇਰਲ ਹੋਣ ਮਗਰੋਂ ਜ਼ਿਲ੍ਹਾ ਟਰਾਂਸਪੋਰਟ ਅਤੇ ਟਰੈਫਿਕ ਵਿਭਾਗ ਜਾਗ ਗਿਆ ਹੈ ਅਤੇ ਜ਼ਿਲ੍ਹਾ ਟਰੈਫਿਕ ਪੁਲਿਸ ਵੱਲੋਂ ਅਗਲੇ ਦਿਨ 7:30 ਵਜੇ ਦੇ ਕਰੀਬ ਇਸ ਬੱਸ ਉੱਪਰ ਕਾਰਵਾਈ ਕੀਤੀ ਗਈ। ਬੱਸ ਦੀ ਚੈਕਿੰਗ ਦੌਰਾਨ ਪਾਇਆ ਗਿਆ ਕਿ ਬੱਸ ਦੇ ਵਿੱਚ ਇਸ ਦਿਨ ਚੈਕਿੰਗ ਸਮੇਂ ਬੱਸ ਦੀਆਂ ਸਵਾਰੀਆਂ ਘੱਟ ਸੀ, ਪਰ ਇਸ ਸਮੇਂ ਡਰਾਈਵਰ ਕੋਲ ਕਾਗਜ਼ਾਤਾਂ ਦੇ ਵਿੱਚ ਲਾਇਸੈਂਸ ਮੌਜੂਦ ਨਹੀਂ ਸੀ। ਜ਼ਿਲ੍ਹਾ ਟਰੈਫਿਕ ਪੁਲਿਸ ਅਤੇ ਟਰਾਂਸਪੋਰਟ ਵਿਭਾਗ ਵੱਲੋਂ ਕੀਤੀ ਗਈ ਕਾਰਵਾਈ ਸ਼ਲਾਘਾਯੋਗ ਹੈ। ਇਸ ਮੌਕੇ ਤੇ ਟਰੈਫਿਕ ਇੰਚਾਰਜ ਐਸਆਈ ਵਕੀਲ ਸਿੰਘ ਨੇ ਬੱਚਿਆਂ ਨੂੰ ਵੀ ਜਾਗਰੂਕ ਕੀਤਾ ਅਤੇ ਬੱਸ ਡਰਾਈਵਰ ਨੂੰ ਵੀ ਤਾੜਨਾ ਪਾਈ। ਵੇਖੋ ਸਾਡੀ ਇਹ ਰਿਪੋਰਟ।
ਉਹ ਜੀ ਵੀਡੀਓ ਦੇ ਸੰਬੰਧ 'ਚ ਅਸੀਂ ਅੱਜ ਤੜਕੇ 4:30 ਵਜੇ, 7:30 ਵਜੇ ਨਾਕਾ ਲਾ ਲਿਆ ਸੀ ਪਿੰਡ ਘੁਗਿਆਣਾ। ਇਹ ਜਿਹੜੀ ਬੱਸ ਚੱਲਦੀ ਹੈ ਜੀ, ਡੋਡ ਪਿੰਡ ਤੋਂ ਚੱਲਦੀ ਹੈ ਸਾਦਿਕ ਹਲਕੇ 'ਚੋਂ। ਇਹ ਸ਼ਿਮਰੇ ਵਾਲਾ ਤੇ ਘੁਗਿਆਣੇ ਆ ਕੇ ਬੱਚੇ ਉਤਰਦੇ, ਜ਼ਿਆਦਾ ਜਿਹੜਾ ਰਸ਼ ਹੁੰਦਾ, ਬੱਚੇ, ਵੱਡਾ ਸਕੂਲ ਆ ਸੀਨੀਅਰ ਸੈਕੰਡਰੀ ਸਕੂਲ ਘੁਗਿਆਣਾ, ਉਸ ਜਗ੍ਹਾ ਤੇ ਉਤਰ ਜਾਂਦੇ। ਬਾਕੀ ਜਿਹੜਾ ਰੂਟੀਨ ਵਾਲਾ ਰੇਟ ਆ, ਫਿਰ ਰੂਟ ਹੈਗਾ ਬੱਸ ਦਾ, ਉਹ ਫਰੀਦਕੋਟ ਆਉਂਦੀ ਹੈ। ਉੱਥੇ ਅਸੀਂ ਅੱਜ ਨਾਕਾ ਲਾਇਆ ਸੀ। ਜਿਹੜੀ ਬੱਸ ਸੀ ਅੱਜ ਅੰਡਰ ਲੋਡ ਸੀਗੀ, ਓਵਰ ਲੋਡ ਨਹੀਂ ਸੀਗੀ। ਫਿਰ ਵੀ ਅਸੀਂ ਰੋਕ ਕੇ ਉਹਦੇ ਡਾਕੂਮੈਂਟ ਚੈੱਕ ਕੀਤੇ ਗਏ, ਜਿੱਥੇ ਮਾਨਯੋਗ ਸਾਡੇ ਏਡੀਟੀਓ ਸਾਹਿਬ ਵੀ ਪਹੁੰਚ ਗਏ ਸੀ ਮੌਕੇ ਉੱਪਰ ਹੀ। ਅਸੀਂ ਬੱਚਿਆਂ ਨੂੰ ਉਤਾਰ ਕੇ ਬੱਚਿਆਂ ਨੂੰ ਸਮਝਾਇਆ ਵੀ ਬੱਚੋ, ਹੇਠੋਂ ਉੱਪਰੋਂ ਬੱਸ ਫੁੱਲ ਸੀ, ਓਵਰ ਸਪੀਡ ਸੀਗੀ, ਉਹ ਕਿਸੇ ਤਰ੍ਹਾਂ ਦਾ ਵੀ ਕੋਈ ਹਾਦਸਾ ਵਾਪਰ ਸਕਦਾ। ਮਾਂ ਪਿਓ ਦੇ ਜਿਹੜੇ ਬੱਚੇ ਆ, ਇੱਕ ਇੱਕ ਦੋ ਦੋ ਬੱਚੇ ਆ, ਜੇਕਰ ਗੱਲਬਾਤ ਰੱਬ ਨਾ ਕਰੇ ਹੁੰਦੀ ਆ ਤਾਂ ਬੜਾ ਮੁਸ਼ਕਲ ਹੋ ਜਾਂਦਾ। ਤੇ ਦੇਖੋ ਸਾਰੀ ਗੱਲ ਕਿੱਡੀ ਵੀ ਸੋਸ਼ਲ ਮੀਡੀਆ ਤੇ ਆਉਂਦੀ ਹੈ, ਸਾਡੇ ਤੇ ਵੀ ਨਿਸ਼ਾਨੀਆਂ ਚਿੰਨ੍ਹ ਲਾਏ ਜਾਂਦੇ ਵੀ ਪੁਲਿਸ ਕਾਰਵਾਈ ਨਹੀਂ ਕਰਦੀ, ਪ੍ਰਸ਼ਾਸਨ ਨਹੀਂ ਕਰਦੀ। ਉਸ ਚੀਜ਼ ਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਬੱਚਿਆਂ ਨੂੰ ਵੀ ਸਮਝਾਇਆ ਵੀ ਬੇਟੇ, ਤੁਹਾਡਾ ਜਿਹੜਾ ਸਫ਼ਰ ਹੈ ਬੱਸ ਦਾ, ਉਹ ਮੇਰਾ ਖਿਆਲ ਸਕੂਲ ਤੋਂ ਜਿਹੜਾ ਪਿੰਡ ਸਿਮਰੇ ਵਾਲਾ 2-3 ਕਿਲੋਮੀਟਰ ਹੈ, ਡੋਡ ਆ ਉਹ 5 ਕਿਲੋਮੀਟਰ ਹੋ ਸਕਦਾ ਵੱਧ ਤੋਂ ਵੱਧ, ਬਸ ਇੰਨਾ ਕੁ ਏਰੀਆ। ਜੇ ਤੁਸੀਂ ਸਾਈਕਲ ਤੇ ਆਉਂਗੇ ਤਾਂ ਸਿਹਤ ਵੀ ਤੰਦਰੁਸਤ ਰਹਿੰਦੀ ਹੈ, ਕਿਉਂਕਿ ਪੁਰਾਣੇ ਟਾਈਮ ਦੇ ਵਿੱਚ ਅਸੀਂ ਟਾਈਮ ਤੇ ਜਿਹੜੇ ਪੜ੍ਹੇ ਹਾਂ, ਅਸੀਂ ਤਾਂ 4-4 ਕਿਲੋਮੀਟਰ ਪੈਦਲ ਜਾ ਕੇ ਪੜ੍ਹੇ ਹਾਂ। ਤੇ ਸਾਈਕਲ ਦੇ ਵਿੱਚ ਵੱਧ ਤੋਂ ਵੱਧ 5 ਜਾਂ 7 ਮਿੰਟਾਂ ਦਾ ਰਸਤਾ। ਉਹਨਾਂ ਨੂੰ ਬੱਚਿਆਂ ਨੂੰ ਇਹੀ ਗਾਈਡ ਕੀਤਾ ਵੀ ਤੁਸੀਂ ਸਾਈਕਲ ਲੈ ਕੇ ਸਾਈਕਲ ਤੇ ਆਇਆ ਕਰੋ। ਬੇਸ਼ੱਕ ਤੁਸੀਂ ਦੋ ਦੋਆਂ ਦੀ ਜੋੜੀ ਬਣਾ ਲਓ, ਇੱਕ ਸਾਈਕਲ ਲੈ ਲਓ, ਇੱਕ ਦਿਨ ਦੂਸਰੇ ਨੇ ਚਲਾ ਲਿਆ, ਦੂਜੇ ਦਿਨ ਦੂਜੇ ਨੇ ਚਲਾ ਲਿਆ। ਮੇਰੀ ਮਾਂ ਪਿਓ ਨੂੰ ਵੀ ਬੇਨਤੀ ਹੈ, ਜਿਹੜੇ ਕਈ ਆਪਣਾ ਮੱਧ ਵਰਗ ਘਰਾਂ ਦੇ ਹੁੰਦੇ ਆ, ਉਹ ਆਪਾਂ ਇੰਨਾ ਖਰਚਾ ਨਹੀਂ ਕਰ ਸਕਦੇ ਸਾਰੇ ਸਾਈਕਲਾਂ ਤੇ ਜਾਂ ਬਾਈਕਾਂ ਤੇ। ਬਾਈਕ ਤਾਂ ਬੱਚੇ ਚਲਾਉਣ ਯੋਗ ਹੀ ਨਹੀਂ ਹੈ ਕਿਉਂਕਿ ਉਹ ਅੰਡਰ ਏਜ ਹੈ। ਤੇ ਉਹਨਾਂ ਨੂੰ ਸਾਈਕਲ ਜ਼ਰੂਰ ਲੈ ਕੇ ਦਿਓ, ਕਿਉਂਕਿ ਇੱਕ ਤਾਂ ਬੱਸ ਦਾ ਟਾਈਮ ਵੇਸਟ ਕਰਦੇ ਉਹਨਾਂ ਨੂੰ ਪਹਿਲਾਂ ਵਿਚਾਰਿਆਂ ਨੂੰ ਅੱਧਾ ਘੰਟਾ ਪਹਿਲਾਂ ਆ ਕੇ ਬੱਸ ਤੇ ਵੇਟ ਕਰਨੀ ਪੈਂਦੀ ਸਕੂਲ ਜਾਣ ਮੌਕੇ ਵੀ ਤੇ ਛੁੱਟੀ ਮੌਕੇ ਵੀ। ਉਹ ਸਾਡਾ ਟਾਈਮ ਵੀ ਬਚੂਗਾ ਤੇ ਨਾਲੇ ਸਾਡੀ ਕਸਰਤ ਦੀ ਕਸਰਤ ਤੇ ਨਾਲੇ ਅਸੀਂ ਸਕੂਲ ਦੇ ਸਮੇਂ ਸਿਰ ਆ ਸਕਦੇ ਹਾਂ ਤੇ ਸਮੇਂ ਸਿਰ ਜਾ ਸਕਦੇ ਹਾਂ। ਬੱਸ ਜਿਹੜੀ ਅੰਡਰ ਲੋਡ ਸੀਗੀ, ਚੈੱਕ ਕੀਤੀ, ਉਹਦੇ ਤੇ ਡਾਕੂਮੈਂਟ ਸਾਰੇ ਚੈੱਕ ਕੀਤੇ, ਉਹਦਾ ਡਰਾਈਵਰ ਦਾ ਲਾਇਸੈਂਸ ਨਹੀਂ ਸੀ। ਉਹ ਕਹਿ ਰਿਹਾ ਸੀ ਵੀ ਮੈਂ ਅੱਜ ਹੀ ਆਇਆ ਤੇ ਘਰੇ ਆ, ਪਰ ਸਾਨੂੰ ਪੇਸ਼ ਨਹੀਂ ਕਰ ਸਕਿਆ ਲਾਇਸੈਂਸ। ਉਹਦਾ ਲਾਇਸੈਂਸ ਦਾ ਚਲਾਨ ਕੀਤਾ।
ਔਰ ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰੇ ਜਿੰਨੇ ਵੀ ਬੱਸ ਆਪਰੇਟਰ ਆ, ਉਹਨਾਂ ਨੂੰ ਬੇਨਤੀ ਕਰਦਾ ਵੀ ਜਿਹੜੀ ਤੁਸੀਂ ਆਮ ਵੀ ਰੂਟਾਂ ਤੇ ਬੱਸਾਂ ਚੱਲਦੀਆਂ, ਜਿਹੜੀਆਂ ਸਵਾਰੀਆਂ ਉਹ ਅੰਡਰ ਲੋਡ ਰੱਖੋ। ਕੋਈ ਦੋ ਚਾਰ ਸਵਾਰੀਆਂ ਦਾ ਤਾਂ ਅਸੀਂ ਬਰਦਾਸ਼ਤ ਕਰ ਸਕਦੇ ਹਾਂ, ਬੱਚਤ ਵੀ ਹੋ ਜਾਂਦੀ ਹੈ, ਪਰ ਜਦੋਂ ਜਿੰਨੀਆਂ ਬੈਠੀਆਂ ਉਨੀਆਂ ਖੜ੍ਹੀਆਂ ਤੇ ਉਨੀਆਂ ਛੱਤ ਤੇ, ਤੇ ਫਿਰ ਇਹ ਨਾ ਸਹਿਣਯੋਗ ਗੱਲ ਆ। ਤੇ ਤੁਹਾਡਾ ਅਸੀਂ ਨੁਕਸਾਨ ਨਹੀਂ ਕਰਨਾ ਚਾਹੁੰਦੇ ਵੀ ਤੁਹਾਨੂੰ ਚਲਾਨ ਦੇ ਕੇ ਸਜ਼ਾ ਕੋਈ ਦੇਣਾ ਚਾਹੁੰਦੇ। ਅਸੀਂ ਦੇਖੋ, ਮੈਂ ਸਮੇਂ-ਸਮੇਂ ਤੇ ਅਪੀਲਾਂ ਕਰਦਾ ਹੀ ਰਹਿੰਦਾ ਵੀ ਟਰੈਫਿਕ ਨਿਯਮਾਂ ਦੀ ਪਾਲਣਾ ਕਰੋ। ਕਿਸੇ ਤਰ੍ਹਾਂ ਦਾ ਵੀ ਅਸੀਂ ਜਿਹੜਾ ਸਾਡਾ ਖਰਚਾ ਹੁੰਦਾ, ਚਲਾਨ ਕਰਨਾ ਪੈਂਦਾ ਸਾਨੂੰ ਮਜਬੂਰੀ ਵਸ, ਜੋ ਸਾਡੇ ਕਹਿਣੇ ਮੁਤਾਬਕ ਨਹੀਂ ਚੱਲਦਾ, ਜਾਂ ਜਿੱਥੇ ਪਬਲਿਕ ਨੂੰ ਵੀ ਉਸ ਚੀਜ਼ ਦੀ ਸਮੱਸਿਆ ਆਉਂਦੀ ਹੈ, ਤੇ ਸਾਨੂੰ ਚਲਾਨ ਦੀ ਲੋੜ ਹੀ ਨਾ ਪਵੇ। ਤੁਸੀਂ ਆਪ ਹੀ ਸਾਡੇ ਨਾਲ ਸਹਿਮਤੀ ਨਾਲ ਚੱਲੋ, ਮੰਨ ਲਓ ਟਰੈਫਿਕ ਨਿਯਮਾਂ ਦੀ ਪਾਲਣਾ ਕਰੋ ਤੇ ਅੰਡਰ ਵੇਟ ਗੱਡੀਆਂ ਲੋਡ ਨੂੰ ਮੈਂ ਇਹ ਕਹੂੰਗਾ ਤੇ ਜਿਹੜੀਆਂ ਬੱਸਾਂ ਵਾਲੀਆਂ ਉਹ ਵੀ ਅੰਡਰ ਲੋਡ ਹੀ ਰੱਖੋ। ਧੰਨਵਾਦ ਜੀ।